ਆਮ ਆਦਮੀ ਪਾਰਟੀ ਦੇ ਵਿਧਾਇਕਾਂ, ਮੰਤਰੀਆਂ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਦੇ ਵੀ ਨਹੀਂ ਸੋਚਿਆ ਹੋਵੇਗਾ ਆਪਣੀ ਜ਼ਿੰਦਗੀ ਦੇ ਵਿੱਚ ਕਿ ਸੱਤਾ ਦੇ ਹੋਣ ਦੇ ਬਾਵਜੂਦ ਵੀ ਸਾਡਾ ਇੰਨਾ ਵੱਡੇ ਪੱਧਰ ਤੇ ਵਿਰੋਧ ਹੋਵੇਗਾ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕੀ ਬਣੇਗਾ? ਕਿਉਂਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਕਸੂਤੇ ਫਸ ਗਏ ਨੇ। ਇੱਕ ਪਾਸੇ ਲੈਂਡ ਪੂਲਿੰਗ ਪਾਲਿਸੀ ਕਰਕੇ ਹੀ ਨਹੀਂ ਇਕੱਲਾ ਵਿਰੋਧ ਹੋ ਰਿਹਾ, ਇਹਨਾਂ 3.5 ਸਾਲਾਂ ਦੇ ਵਿੱਚ ਕਿੰਨੇ ਕੁ ਡਿਵੈਲਪਮੈਂਟ ਦੇ, ਵਿਕਾਸ ਦੇ ਕੰਮ ਕੀਤੇ ਨੇ ਪੰਜਾਬ ਸਰਕਾਰ ਨੇ, ਉਹਦਾ ਵੀ ਹਿਸਾਬ ਕਿਤਾਬ ਪੰਜਾਬ ਦੇ ਲੋਕ ਇਹਨਾਂ ਦੇ ਕੋਲੋਂ ਪੁੱਛ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਸਾਡੇ ਮੰਤਰੀਆਂ ਅਤੇ ਵਿਧਾਇਕਾਂ ਦੇ ਕੋਲੋਂ ਸਵਾਲ ਪੁੱਛੋ, ਜੇਕਰ ਉਹ ਕੰਮ ਨਹੀਂ ਕਰਦੇ ਤੇ ਉਹ ਮੰਤਰੀਆਂ ਦੇ ਕੋਲੋਂ, ਵਿਧਾਇਕਾਂ ਦੇ ਕੋਲੋਂ ਸਵਾਲ ਜਵਾਬ ਪੁੱਛ ਵੀ ਰਹੇ ਨੇ, ਲੇਕਿਨ ਨਾ ਤਾਂ ਵਿਧਾਇਕਾਂ ਨੂੰ ਗੱਲ ਆਉਂਦੀ ਹੈ, ਨਾ ਮੰਤਰੀਆਂ ਨੂੰ ਗੱਲ ਆਉਂਦੀ ਹੈ। ਹਾਲਾਂਕਿ ਕੱਲ੍ਹ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ, ਵਿਧਾਇਕ ਆਪਣੀ ਗੱਡੀ ਛੱਡ ਕੇ ਭੱਜ ਗਿਆ। ਤੇ ਨਰਿੰਦਰ ਕੌਰ ਭਰਾਜ ਦੇ ਨਾਲ ਕੱਲ੍ਹ ਕੀ ਹੋਇਆ ਕਿ ਬੀਬੀ ਨੇ ਸਿੱਧੇ ਤੌਰ ਤੇ ਸ਼ਬਦੀ ਹਮਲੇ ਕੀਤੇ ਨਰਿੰਦਰ ਕੌਰ ਭਰਾਜ ਤੇ ਵੀ ਭਾਈ ਪਹਿਲਾਂ ਕਾਂਗਰਸ, ਫਿਰ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੀ ਸਰਕਾਰ ਆਈ, ਉਹਨਾਂ ਨੇ ਕੀ ਕੀਤਾ? ਤੁਸੀਂ ਆਪਣੀਆਂ ਜੇਬਾਂ ਭਰਨੀਆਂ ਜਾਣਦੇ ਹੋ, ਤੁਸੀਂ ਆਪਣੀਆਂ ਕੋਠੀਆਂ, ਤੁਸੀਂ ਆਪਣੀਆਂ ਗੱਡੀਆਂ ਲੈਣਾ ਜਾਣਦੇ ਹੋ, ਤੁਹਾਨੂੰ ਪੰਜਾਬ ਦੇ ਲੋਕਾਂ ਦਾ ਫਿਕਰ ਨਹੀਂ। ਬਦਲਾਵ ਦੇ ਨਾਮ ਤੇ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ ਸੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਵਿਰੋਧ ਹੁੰਦਾ ਹੈ, ਕਿਤੇ ਵੀ ਕੋਈ ਸਮਾਗਮ ਹੋਵੇ, ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਜਦੋਂ ਸਮਾਗਮ ਨੂੰ ਸੰਬੋਧਨ ਕਰਦੇ ਨੇ, ਕੁਰਸੀਆਂ ਖਾਲੀ ਹੋ ਜਾਂਦੀਆਂ ਨੇ। ਪੰਜਾਬ ਸਰਕਾਰ ਹੁਣ ਸਰਕਾਰੀ ਅਧਿਆਪਕਾਂ ਨੂੰ, ਕੰਡਕਟਰਾਂ ਨੂੰ, ਡਰਾਈਵਰਾਂ ਨੂੰ ਉਸ ਕੁਰਸੀਆਂ ਉੱਤੇ ਬਿਠਾਉਂਦੀ ਹੈ ਕਿ ਸਾਡਾ ਦਬਦਬਾ ਬਣਿਆ ਰਹੇ। ਜੇ ਗਰਾਊਂਡ ਲੈਵਲ ਦੀ ਰਿਪੋਰਟ ਚੈੱਕ ਕੀਤੀ ਜਾਵੇ ਤਾਂ ਇਹਨਾਂ ਦਿਨਾਂ ਦੇ ਵਿੱਚ ਜ਼ੀਰੋ ਹੋ ਗਈ ਹੈ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੱਕ ਹੱਥ ਪੱਲਾ ਕਿਸ ਤਰ੍ਹਾਂ ਮਾਰਨਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ? ਵਿਧਾਇਕਾਂ ਨੂੰ, ਮੰਤਰੀਆਂ ਨੂੰ ਪਿੰਡਾਂ ਦੇ ਵਿੱਚੋਂ ਭਜਾ ਭਜਾ ਕੇ ਕੱਢਿਆ ਜਾਂਦਾ ਹੈ। ਕਿਸਾਨ ਅਤੇ ਮਜ਼ਦੂਰ ਵਰਗ ਭਾਈਚਾਰਾ ਅੱਗੇ ਹੋ ਜਾਂਦਾ ਹੈ। ਉਹ ਕਹਿੰਦਾ ਹੈ, ਭਾਈ ਤੁਸੀਂ ਸਾਡੇ ਇੱਕ ਤਾਂ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ, ਦੂਸਰੇ ਪਾਸੇ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੋਂ ਧਰਨੇ ਜਿਹੜੇ ਉਖਾੜੇ ਗਏ ਸੀ, ਖਾਸ ਕਰਕੇ ਦਿੱਲੀ ਦੇ ਸ਼ੰਭੂ ਬਾਰਡਰ ਤੋਂ ਜਿਹੜਾ ਧਰਨਾ ਧੱਕੇ ਨਾਲ ਉਖਾੜਿਆ ਗਿਆ ਸੀ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ, ਉਹ ਰੰਜਿਸ਼, ਉਹ ਗੁੱਸਾ ਕਿਸਾਨਾਂ ਅਤੇ ਮਜ਼ਦੂਰ ਵਰਗ ਭਾਈਚਾਰੇ ਦੇ ਦਿਲ ਦੇ ਵਿੱਚ ਹੈ। ਤੇ ਦੂਸਰੇ ਪਾਸੇ ਆ ਜਿਹੜਾ ਜਲੂਸ ਕੱਢਿਆ ਹੈ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ, ਇੱਥੇ ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਅੰਦਰੋਂ ਅੰਦਰੀ ਇੱਕ ਦੂਜੇ ਨੂੰ ਫੋਨ ਕਰਦੇ ਨੇ ਕਿ ਕਿਹੜਾ ਸਿਆਪਾ, ਕਿਹੜਾ ਸੱਪ, ਕਿਹੜਾ ਫੰਦਾ ਗਲ ਦੇ ਵਿੱਚ ਪਾ ਲਿਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ। ਐਡਾ ਵੱਡਾ ਵਿਰੋਧ ਹੋ ਰਿਹਾ ਹੈ। ਪਿੰਡਾਂ ਦੇ ਵਿੱਚ ਬੈਨਰ ਲੱਗ ਗਏ ਨੇ, ਫਲੈਕਸ ਬੋਰਡ ਲੱਗ ਗਏ ਨੇ। ਈਵਨ ਦੋ ਕੁੱਤਿਆਂ ਦੇ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਨੂੰ ਕੰਪੇਅਰ ਕੀਤਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦਾ ਵਿਧਾਇਕ, ਮੰਤਰੀ, ਕੋਈ ਆਗੂ ਸਾਡੇ ਪਿੰਡ ਵਿੱਚ ਨਾ ਵੜੇ ਜਿੰਨੀ ਦੇਰ ਤੱਕ ਲੈਂਡ ਪੂਲਿੰਗ ਪਾਲਿਸੀ ਵਾਪਸ ਨਹੀਂ ਲੈ ਲੈਂਦੇ ਪੰਜਾਬ ਦੇ ਮੁੱਖ ਮੰਤਰੀ। ਤੇ ਦੂਸਰੇ ਪਾਸੇ ਤਰਾਹ ਤਰਾਹ ਕਰ ਰਹੇ ਨੇ ਪੰਜਾਬ ਦੇ ਲੋਕ ਕਿ ਤੁਸੀਂ ਕਿੰਨੇ ਕੁ ਸਫਲਤਾ ਦੇ ਝੰਡੇ ਗੱਡੇ ਆ, ਕਿੰਨੇ ਕੁ ਤੁਸੀਂ ਵਿਕਾਸ ਦੇ ਕੰਮ ਕੀਤੇ ਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਇੰਨਾ ਵਿਰੋਧ ਹੋਣਾ, ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ, ਮੰਤਰੀਆਂ ਨੂੰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਨਾ ਵੜਨ ਦੇਣਾ, ਉਹਨਾਂ ਦਾ ਆਉਣਾ ਜਾਣਾ, ਐਂਟਰੀਆਂ ਬੰਦ ਕਰ ਦੇਣਾ, ਇਹ ਕਿਤੇ ਨਾ ਕਿਤੇ ਖਤਰੇ ਦੀ ਘੰਟੀ ਦਾ ਸੰਦੇਸ਼ ਜਿਹੜਾ ਹੈ ਜਾਰੀ ਕਰ ਰਹੇ ਨੇ। ਤੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਟੇਜ ਤੋਂ ਕਹਿੰਦੇ ਨੇ ਕਿ ਬੱਲੇ ਬੱਲੇ ਕਰਾਈ ਪਈ ਹੈ ਆਮ ਆਦਮੀ ਪਾਰਟੀ ਨੇ। ਉਧਰੋਂ ਆ ਕੇ ਸਿਫਤਾਂ ਦੇ ਪੁਲ ਬਣਦੇ ਨੇ ਅਰਵਿੰਦ Kejriwal ਅਤੇ ਮਨੀਸ਼ ਸਿਸੋਦੀਆ ਵਰਗੇ। ਦਿੱਲੀ ਦੇ ਨਕਾਰੇ ਹੋਏ ਲੋਕ ਪੰਜਾਬ ਦੇ ਜਿੰਨੇ ਵੀ ਮੰਤਰੀ ਨੇ ਉਹਨਾਂ ਉੱਤੇ ਬੈਠੇ ਹੋਏ ਨੇ। ਕੱਲ੍ਹ ਜੋ ਕੁਝ ਵੀ ਹੋਇਆ ਬਰਿੰਦਰ ਗੋਇਲ ਦੇ ਨਾਲ, ਬਰਿੰਦਰ ਗੋਇਲ ਨੇ ਕਿਹਾ ਪੈਸੇ ਦਾ ਕੀ ਲੈਣ ਦੇਣ ਕੀਤਾ ਜਾਂਦਾ ਹੈ, ਕਿੰਨਾ ਕਿੱਥੋਂ ਲਿਆ ਜਾਂਦਾ ਹੈ, ਕਿੰਨਾ ਕਿੱਥੋਂ ਇਕੱਠਾ ਜਾਂਦਾ, ਮੈਨੂੰ ਤਾਂ ਭੋਰਾ ਵੀ ਸਮਝ ਨਹੀਂ ਆਉਂਦੀ। ਹਾਲਾਂਕਿ ਜਲ ਸਰੋਤ ਮੰਤਰੀ ਨੇ ਬਰਿੰਦਰ ਗੋਇਲ, ਤੇ ਬਰਿੰਦਰ ਗੋਇਲ ਉੱਤੇ ਦੋ ਦਿੱਲੀ ਦੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਨੇ OSD ਬਿਠਾਏ ਹੋਏ ਨੇ। ਜੇ ਸਿਹਤ ਮੰਤਰੀ ਦੀ ਗੱਲ ਕਰੀਏ, ਤਿੰਨ ਬੰਦੇ ਮਰ ਜਾਂਦੇ ਨੇ, ਉਹਨਾਂ ਨੂੰ ਆਕਸੀਜਨ ਨਹੀਂ ਮਿਲਦੀ, ਤੇ ਉਸ ਤੋਂ ਬਾਅਦ ਉਹ OSD ਉਹਦੇ ਤੇ ਬਿਠਾਇਆ ਹੋਇਆ ਹੈ। OSDਆਂ ਦੀ ਤਨਖਾਹਾਂ, ਗੱਡੀਆਂ ਪੰਜਾਬ ਦੀਆਂ, ਕੋਠੀਆਂ ਪੰਜਾਬ ਦੀਆਂ, ਪੈਸਾ ਪੰਜਾਬ ਦਾ, ਇਵਨ ਦੋ ਖਜ਼ਾਨਾ ਮੰਤਰੀ ਉੱਤੇ ਵੀ ਇੱਕ ਬੰਦਾ ਇਹਨਾਂ ਨੇ ਆਪਣਾ ਬਿਠਾਇਆ ਹੋਇਆ ਹੈ। ਕੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਸਿਰਫ ਲਾਲੇ ਨੇ, ਇਸ ਕਰਕੇ ਉਹ ਪੈਸੇ ਦਾ ਖਾਸ ਧਿਆਨ ਰੱਖਦੇ ਨੇ? ਕਹਿੰਦੇ ਹੁੰਦੇ ਨੇ ਕਿ ਮੈਂ ਲਾਲਾ ਹੂੰ, ਮੈਂ ਬਣੀਆ ਹੂੰ, ਮੈਨੂੰ ਪਤਾ ਕਿ ਪੈਸਾ ਕਿਵੇਂ ਅਰੇਂਜ ਕਰਨਾ ਹੈ। ਭਾਈ ਮਾਰ ਤੇ ਪੰਜਾਬ ਨੂੰ ਪੈਣੀ ਹੈ। ਪੰਜਾਬ ਸਰਕਾਰ ਵੱਲੋਂ ਜਿੰਨਾ ਕੁ ਕਰਜ਼ਾ ਲੈ ਲਿਆ ਗਿਆ ਹੈ, ਉਹ ਕੋਈ ਕਾਬਲੇ ਤਾਰੀਫ ਨਹੀਂ ਹੈ। ਰੱਜ ਕੇ ਉਸ ਦਾ ਵਿਰੋਧ ਹੋ ਰਿਹਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਪੱਬਾਂ ਭਾਰ ਹੋ ਜਾਊਗਾ। ਇਸ ਕਰਕੇ ਸਾਰੀਆਂ ਪਾਰਟੀਆਂ ਵੀ ਵਿਰੋਧ ਕਰ ਰਹੀਆਂ ਨੇ। ਖਾਸ ਕਰਕੇ ਹਰ ਵਰਗ ਦਾ ਭਾਈਚਾਰਾ, ਹਰ ਵਰਗ ਦੇ ਲੋਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੰਗਾ ਨਹੀਂ ਸਮਝਦੇ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦਾ ਜਿਸ ਕਦਰ ਦੇ ਨਾਲ ਵਿਰੋਧ ਹੋ ਰਿਹਾ ਹੈ, ਇਸ ਦਾ ਖਮਿਆਜ਼ਾ ਭੁਗਤਣਾ ਪਵੇਗਾ ਲੋਕ ਸਭਾ ਦੀਆਂ, ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਕਿਉਂਕਿ ਗਰਾਊਂਡ ਲੈਵਲ ਦੀ ਰਿਪੋਰਟ ਵੀ ਆ ਚੁੱਕੀ ਹੈ। ਇਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਅਤੇ ਸੰਦੀਪ ਪਾਠਕ, ਜੋ ਕੌਮੀ ਜਨਰਲ ਸਕੱਤਰ ਨੇ ਪੰਜਾਬ ਦੇ, ਸੌਰੀ, ਆਮ ਆਦਮੀ ਪਾਰਟੀ ਦੇ, ਉਹਨਾਂ ਵੱਲੋਂ ਰਿਪੋਰਟ ਵੀ ਲੈ ਲਈ ਗਈ ਹੈ।
ਖੁਫੀਆ ਏਜੰਸੀਆਂ ਨੇ ਦੱਸ ਦਿੱਤਾ ਹੈ ਕਿ ਤੁਹਾਡਾ ਬੜਾ ਬੁਰਾ ਬੁਰਾ ਹਾਲ ਹੋਣਾ ਹੈ। ਹੁਣ ਇਸ ਮਾਮਲੇ ਨੂੰ ਸੁਲਝਾਇਆ ਕਿਵੇਂ ਜਾਵੇਗਾ, ਸੰਭਾਲਿਆ ਕਿਵੇਂ ਜਾਵੇਗਾ? 1.5 ਸਾਲ ਹੈ। 1.5 ਸਾਲ ਦੇ ਵਿੱਚ ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲੋਕਾਂ ਦੀ ਗੱਲ ਸੁਣਨਗੇ, ਲੋਕਾਂ ਦੇ ਤੌਰ ਤਰੀਕਿਆਂ ਦੇ ਅਨੁਸਾਰ ਚੱਲਣਗੇ, ਤੇ ਹੋ ਸਕਦਾ ਹੈ ਕਿ ਫਿਰ ਮੁਹਾਰਾਂ ਜਿਹੜੀਆਂ ਮੁੜ ਪੈਣ ਲੋਕਾਂ ਦੀਆਂ ਕਿ ਆਮ ਆਦਮੀ ਪਾਰਟੀ ਬੈਸਟ ਹੈ, ਲੋਕਾਂ ਦੀ ਗੱਲ ਸੁਣਦੀ ਹੈ। ਚਾਹੇ ਉਹ ਮੁੱਦਾ ਹੈ ਐਮਐਸਪੀ ਦਾ, ਚਾਹੇ ਮੁੱਦਾ ਹੈ ਲੈਂਡ ਪੂਲਿੰਗ ਪਾਲਿਸੀ ਦਾ, ਚਾਹੇ ਮੁੱਦਾ ਹੈ ਡਿਵੈਲਪਮੈਂਟ ਦਾ, ਇਹ ਕੰਮ ਕਰਨੇ ਗਰਾਊਂਡ ਲੈਵਲ ਤੇ ਪੈਣਗੇ ਪੰਜਾਬ ਦੇ ਮੁੱਖ ਮੰਤਰੀ, ਵਿਧਾਇਕਾਂ ਅਤੇ ਮੰਤਰੀਆਂ ਨੂੰ। ਜੇਕਰ ਇਹਨਾਂ 1.5 ਸਾਲਾਂ ਦੇ ਵਿੱਚ ਨਹੀਂ ਕੀਤੇ ਜਾਂਦੇ, ਤਾਂ ਪੰਜਾਬ ਦੇ ਲੋਕ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਮੂੰਹ ਤੋੜਵਾਂ ਜਵਾਬ ਦੇਣਗੇ, ਕਿਉਂਕਿ ਗਰਾਊਂਡ ਲੈਵਲ ਦੀ ਰਿਪੋਰਟਾਂ ਜਿਹੜੀਆਂ ਖੁਫੀਆ ਏਜੰਸੀਆਂ ਨੂੰ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਵੱਲੋਂ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੇ ਵਿੱਚ ਕੋਈ ਖਾਸਾ ਪ੍ਰਭਾਵ ਨਜ਼ਰ ਨਹੀਂ ਆ ਰਿਹਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ। ਧੰਨਵਾਦ।